ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਆਪਣੇ ਘਰ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। 8 ਵਜੇ ਦਾ ਟਾਈਮ ਸੀਗਾ ਮਾਰਨਿੰਗ ਦਾ। ਮੈਂ ਇੱਥੇ ਰਣਵੀਰ ਦੇ ਕੱਪੜੇ ਪਾ ਰਹੀ ਸੀਗੀ ਕਿਉਂਕਿ ਅੱਜ ਬਾਹਰ ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀ। ਮੈਂ ਕਿਹਾ ਇਹ ਕਿਤੇ ਬਾਹਰ ਨਾ ਨਿਕਲ ਆਵੇ, ਫਿਰ ਤੁਹਾਨੂੰ ਪਤਾ ਐਨੇ ਦੇ ਵਿੱਚ ਹੀ ਹਵਾ ਲੱਗ ਜਾਂਦੀ ਹੈ ਬੱਚਿਆਂ ਨੂੰ, ਹੈ ਨਾ। ਅਤੇ ਜੀ ਇਸ ਤੋਂ ਬਾਅਦ ਰਣਵੀਰ ਇੱਥੇ ਟੀਵੀ ਦੇਖਣ ਲੱਗ ਗਿਆ ਸੀ। ਮੈਨੂੰ ਵੀ ਆਪਣਾ ਹੋ ਗਿਆ ਸੀ ਕਿ ਚਲੋ ਇਹ ਬੈਠਾ ਹੈ ਅਤੇ ਟੀਵੀ ਦੇਖ ਰਿਹਾ, ਮੈਂ ਵੀ ਆਪਣਾ ਕੰਮ ਖਤਮ ਕਰ ਲਵਾਂ। ਅਤੇ ਇਸ ਦੇ ਨਾਲ ਨਾਲ ਹੀ ਮੈਂ ਆਪਣਾ ਜਿਹੜਾ ਮਾਰਨਿੰਗ ਦਾ ਕੰਮ ਸੀਗਾ ਉਹ ਕਰਨਾ ਸ਼ੁਰੂ ਕਰ ਦਿੱਤਾ ਸੀ। ਝਾੜੂ ਵਾਲਾ ਜਿਹੜਾ ਕੰਮ ਸੀਗਾ ਉਹ ਵੀ ਮੇਰਾ ਮੈਂ ਫਿਨਿਸ਼ ਕਰ ਲਿਆ ਸੀਗਾ। ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਚਲੀ ਜਾਊਂਗੀ। ਇੱਥੇ ਜੀ ਬਸ ਮੈਂ ਖਾਣਾ ਬਣਾਉਣ ਦੀ ਤਿਆਰੀ ਕਰ ਰਹੀ ਸੀਗੀ, ਰਣਵੀਰ ਲਈ ਅਤੇ ਆਪਣੇ ਲਈ ਰੋਟੀ ਬਣਾਉਂਗੀ। ਉਸ ਤੋਂ ਬਾਅਦ ਜੀ ਨਾਲ ਹੀ ਮੈਂ ਚਾਹ ਵਾਸਤੇ ਪਾਣੀ ਰੱਖ ਦਿੱਤਾ ਸੀਗਾ ਗੈਸ ਦੇ ਉੱਤੇ। ਬਸ ਜੀ ਇੱਥੇ ਮੈਂ ਰੋਟੀ ਲੱਗ ਗਈ ਸੀਗੀ ਬਣਾਉਣ ਅਤੇ ਮੈਨੂੰ ਨਾ ਇੱਕ ਟੈਨਸ਼ਨ ਮੇਰੀ ਖਤਮ ਹੋ ਜਾਂਦੀ ਹੈ ਜੇ ਕਿ ਰਣਵੀਰ ਨੇ ਕੁਛ ਖਾਧਾ ਪੀਤਾ ਹੋਊਗਾ। ਭਾਵੇਂ ਮੈਂ ਸਨੈਕਸ ਨਹੀਂ ਦਿੰਦੀ ਸੁਬਾਹ ਮੋਰਨਿੰਗ ਟਾਈਮ, ਕਿਉਂਕਿ ਮੇਰੇ ਬੇਟੇ ਦੀ ਆਦਤ ਹੈ ਕਿ ਜੇ ਮੈਂ ਉਸਨੂੰ ਕੁਛ ਵੀ ਖਾਣ ਨੂੰ ਦੇ ਦੇਵਾਂ ਤਾਂ ਫਿਰ ਉਹ ਨਾ ਬਾਅਦ ਵਿੱਚ ਆਪਣੀ ਰੋਟੀ ਨਹੀਂ ਖਾਂਦਾ। ਅਤੇ ਇਸ ਨਾਲੋਂ ਚੰਗਾ ਮੈਂ ਉਸਨੂੰ ਇਹ ਸਾਰੀਆਂ ਚੀਜ਼ਾਂ ਬਾਕੀ ਦਿੰਦੀ ਨਹੀਂ ਹੈਗੀ। ਹਾਂ ਹੋਇਆ ਸ਼ਾਮ ਟਾਈਮ ਮੈਂ ਜ਼ਰੂਰ ਇਸਨੂੰ ਕੁਛ ਨਾ ਕੁਛ ਖਵਾ ਦਿੰਦੀ ਹੁੰਦੀ ਹਾਂ। ਅਤੇ ਬਸ ਜੀ ਇਸ ਦੇ ਨਾਲ ਨਾਲ ਹੀ ਮੈਂ ਰੋਟੀ ਲੈ ਜਾਊਂਗੀ ਰਣਵੀਰ ਲਈ, ਆਪਣੇ ਲਈ। ਦੋਨੇ ਜਾਣੇ ਅਸੀਂ ਰੋਟੀ ਖਾਣ ਤੋਂ ਬਾਅਦ ਜੋ ਵੀ ਮੇਰਾ ਕਿਚਨ ਦਾ ਕੰਮ ਹੈ ਮੈਂ ਉਹ ਵੀ ਖਤਮ ਕਰ ਲੂੰਗੀ ਫਿਰ।
ਕਿਚਨ ਦਾ ਕੰਮ ਇਹੋ ਜਿਹਾ ਹੁੰਦਾ ਹੈ ਕਿ ਜੇਕਰ ਕਿਚਨ ਦੇ ਵਿੱਚ ਸਾਰਾ ਕੰਮ ਖਤਮ ਹੋ ਜਾਵੇ ਨਾ, ਤਾਂ ਆਪਾਂ ਨੂੰ ਇੱਦਾਂ ਲੱਗਦਾ ਕਿ ਆਪਣਾ ਸਾਰਾ ਹੀ ਕੰਮ ਹੋ ਗਿਆ ਹੋਵੇ। ਔਰ ਜੀ ਬਸ ਇੱਥੇ ਮੇਰੇ ਭਾਂਡੇ ਵੀ ਪਏ ਸੀਗੇ ਧੋਣ ਵਾਲੇ, ਮੈਂ ਉਹਨਾਂ ਨੂੰ ਵੀ ਵਾਸ਼ ਲੱਗ ਗਈ ਸੀਗੀ ਕਰਨ।
ਭਾਂਡਿਆਂ ਵਾਲਾ ਜਿਹੜਾ ਮੇਰਾ ਕੰਮ ਸੀਗਾ, ਉਹ ਵੀ ਖਤਮ ਹੋ ਚੁੱਕਿਆ ਸੀਗਾ। ਇਸ ਤੋਂ ਬਾਅਦ ਮੈਂ ਸਿੰਕ ਵੀ ਚੰਗੀ ਤਰ੍ਹਾਂ ਕਲੀਨ ਕਰ ਦਿੱਤੇ ਸੀਗੇ। ਔਰ ਜੀ ਇਸ ਤੋਂ ਬਾਅਦ ਜੋ ਵੀ ਮੇਰੀ ਸਲੇਫ ਹੈ ਕਿਚਨ ਦੀ, ਮੈਂ ਉਸ ਨੂੰ ਵੀ ਕਲੀਨ ਲੱਗ ਗਈ ਸੀਗੀ ਕਰਨ। ਕਿਚਨ ਦੇ ਵਿੱਚ ਜਿਹੜਾ ਹੈਗਾ ਮੈਂ ਪੋਚਾ ਵੀ ਲਗਾ ਦਿੱਤਾ ਸੀਗਾ, ਕਿਉਂਕਿ ਮੈਂ ਝਾੜੂ ਹੈ ਜਿਹੜਾ ਮੇਰਾ, ਮੈਂ ਉਹ ਪਹਿਲਾਂ ਲਗਾ ਚੁੱਕੀ ਸੀ। ਇਸ ਦੇ ਨਾਲ ਹੀ ਕਿਚਨ ਦਾ ਜਿਹੜੀ ਡਿਊਟੀ ਹੈ ਜੀ, ਅੱਜ ਮੇਰੀ ਹੋ ਗਈ ਸੀਗੀ ਖਤਮ। ਇਸ ਤੋਂ ਬਾਅਦ ਜੀ ਜਿਹੜੀ ਮੇਰੀ ਇਹ ਵਾਲੀ ਕਲਿੱਪ ਹੈ, ਇਹ ਸ਼ਾਮ ਦੀ ਸੀਗੀ। ਇੱਥੇ ਮੈਂ ਤਿਆਰ ਹੋ ਗਈ ਸੀਗੀ। ਅਸੀਂ ਨਾ ਅੱਜ ਰਿਲੇਟਿਵਸ ਦੇ ਜਾਣਾ ਸੀ, ਉਹਨਾਂ ਨੇ ਬਾਬਾ ਜੀ ਦੀ ਚੌਂਕੀ ਕਰਵਾਈ ਹੋਈ ਸੀਗੀ ਆਪਣੇ ਘਰੇ। ਅਤੇ ਜੀ ਇਸੇ ਤਰ੍ਹਾਂ ਦੇ ਨਾਲ ਨਾਲ ਹੁਣ ਮੈਂ ਰਣਵੀਰ ਨੂੰ ਵੀ ਤਿਆਰ ਹੈ ਜਿਹੜਾ ਉਹ ਕਰ ਦੂੰਗੀ।
ਇਸੇ ਤਰ੍ਹਾਂ ਦੇ ਨਾਲ ਨਾਲ ਬਸ ਮੈਂ ਰਣਵੀਰ ਦੇ ਜਿਹੜੇ ਹੈਗੇ ਆ ਕੱਪੜੇ ਵੀ ਪਵਾ ਦਿੱਤੇ ਸੀਗੇ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਨਹਾ ਤਾਂ ਮੈਂ ਇਸ ਨੂੰ ਸ਼ਾਮ ਨੂੰ ਹੀ ਦਿੰਦੀ ਹੁੰਦੀ ਹਾਂ। ਔਰ ਜੀ ਇਸੇ ਦੇ ਨਾਲ ਨਾਲ ਅਸੀਂ ਦੋਨੋਂ ਜਾਣੇ ਤਿਆਰ ਵੀ ਹੋ ਗਏ ਸੀਗੇ। ਇਹ ਮਸਤੀਆਂ ਕਰਦਾ ਕਰਦਾ ਕੱਪੜੇ ਪਵਾ ਹੀ ਲੈਂਦਾ ਹੈ। ਪਹਿਲਾਂ ਤਾਂ ਮਨਾ ਕਰਦਾ ਕਿ ਮੰਮਾ, ਮੈਂ ਕੱਪੜੇ ਚੇਂਜ ਨਹੀਂ ਕਰਵਾਉਣੇ ਹੈਗੇ। ਔਰ ਜੀ ਸ਼ਾਮ ਦਾ ਟਾਈਮ ਸੀਗਾ, 7 ਵਜੇ ਅਸੀਂ ਉੱਥੇ ਪਹੁੰਚ ਗਏ ਸੀਗੇ ਔਰ ਮੱਥਾ ਟੇਕ ਲਿਆ ਸੀਗਾ। ਅੱਜ ਦਾ ਵਲੋਗ ਇੱਥੇ ਹੀ ਮੈਂ ਖ਼ਤਮ ਕਰਦੀ ਹਾਂ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ। Thank.